ਸਤੇ ਵਰਦੀ ਪਾ ਕੇ ਮਹਿਲਾ ਕਰਦੀ ਸੀ ਅਜਿਹਾ ਗੋਰਖ ਧੰਦਾ ਕਿ ਜਦੋਂ ਪੁਲਿਸ ਨੇ ਕੀਤੀ ਕਾਰਵਾਈ ਤਾਂ ਬੰਦਿਆਂ ਦੇ ਸਮੇਤ ਇਸ ਮਹਿਲਾ ਨੂੰ ਗਲਤ ਕੰਮ ਕਰਦੇ ਫੜਿਆ ਗਿਆ ਦਾਅਵਾ ਕੀਤਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਵੱਡੀਆਂ ਨਸ਼ੇ ਦੀਆਂ ਖੇਪਾਂ ਫੜੀਆਂ ਜਾ ਰਹੀਆਂ ਨੇ ਜਿਸ ਦੇ ਚੱਲਦੇ ਅੰਮ੍ਰਿਤਸਰ ਕਮਿਸ਼ਨ ਰੇਟਾ ਦੀ ਰੌਂਦੀ ਸਈ ਹੈ ਸਟਾਫ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਲੱਗੀ ਆ ਜਦੋਂ ਪੁਲਿਸ ਨੇ 5 ਕਿਲੋ 200 ਗ੍ਰਾਮ ਹੈਰਨ ਦੀ ਖੇਪ ਸਮੇਤ ਚਾਰ ਲੋਕਾਂ ਤੇ ਮਾਮਲਾ ਦਰਜ ਕਰਿਆ ਹੈ ਜਿਸ ਦੇ ਵਿੱਚ ਇੱਕ ਮਹਿਲਾ ਜੋ ਕਿ ਪੁਲਿਸ ਦੀ ਵਰਦੀ ਪਾ ਕੇ ਨਸ਼ੇ ਦਾ ਧੰਦਾ ਕਰਦੀ ਸੀ ਤੇ ਪੂਰਾ ਰੈਕਟ ਚਲਾਉਂਦੀ ਸੀ ਤੇ ਪੁਲਿਸ ਦੀ ਵਰਦੀ ਦਾ ਗਲਤ ਇਸਤੇਮਾਲ ਕੀਤਾ ਜਿਸ ਦੀ ਜਾਣਕਾਰੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਣ ਦੇ ਵੱਲੋਂ ਮੀਡੀਆ ਨਾਲ ਸਾਂਝੀ ਕੀਤੀ ਹੈ ਏਮ ਸਾਹਿਬ ਦੀ ਜਿਹੜੀ ਨਸ਼ਾ ਵਿਰੋਧੀ ਜਿਹੜਾ ਯੁੱਧ ਛੇੜਿਆ ਗਿਆ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਭੱਟੀ ਮਿਲੀ ਹੈ 5 ਕਿਲੋ 200 ਗ੍ਰਾਮ ਹਿਰੋਇਨ ਬਰਾਮਦ ਕੀਤੀ ਗਈ ਹੈ ਔਰ ਤਿੰਨ ਦੋਸ਼ੀ ਇਹਦੇ ਚ ਗ੍ਰਿਫਤਾਰ ਕੀਤੇ ਗਏ ਨੇ ਇਹਦੀ ਇਹਦੀ ਕਿੰਗਪਿਨ ਹੈ ਇਸ ਡਰਗ ਆਟਲ ਦੀ ਉਹ ਮਨਦੀਪ ਕੌਰ ਹੈ ਜੋ ਕਿ ਇੱਕ ਵਿੱਡੋ ਹੈ ਇਬਨ ਕਲਾਂ ਦੇ ਵਿੱਚ ਮੈਰਿਡ ਸੀਗੀ ਚਭਾਲ ਦੇ ਕੋਲ ਔਰ ਖਾਲੜਾ ਇਹਦੇ ਪੇਕੇ ਨੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਇਹਦੇ ਨਾਲ ਜਿਹੜੇ ਦੋ ਗ੍ਰਿਫਤਾਰੀਆਂ ਹੋਈਆਂ ਆ ਆਲਮ ਅਰੋੜਾ ਤੇ ਮਨਮੀਤ ਏਲੀਅਸ ਗੋਲੂ ਇਹ ਦੋਨੋਂ ਬੰਦੇ ਇਹਦੇ ਨਾਲ ਕੰਮ ਕਰਦੇ ਸੀਗੇ ਜਿਹੜੀ ਮਨਦੀਪ ਕੌਰ ਐ ਇਹਦੇ ਇੱਕ ਕਿਸੇ ਨਾਲ ਰਿਲੇਸ਼ਨਸ਼ਿਪ ਤੇ ਵਿੱਚ ਸੀਗੀ ਏ ਜਿਨੇ ਪਾਕਿਸਤਾਨ ਦੇ ਵਿੱਚ ਬੈਠੇ ਬੜੇ ਨੋਟੋਰੀਅਸ ਸਮਗਲਰਸ ਨਾਲ ਇਹਦਾ ਰਾਫਤਾ ਕਰਾਇਆ ਔਰ ਫੋਨ ਦੇ ਜ਼ਰੀਏ ਇਸ ਡਰੱਗ ਟ੍ਰੇਡ ਦੇ ਵਿੱਚ ਸਰਗਰਮ ਹੋ ਗਈ ਔਰ ਜਿਹੜੇ ਦੋ ਬੰਦੇ ਨੇ ਇਹਦੇ ਨਾਲ ਕੰਮ ਕਰਦੇ ਰਹੇ ਇਹਨਾਂ ਦਾ ਹੀ ਇਹ ਸਾਰਾ ਆਪਣਾ ਕਾਰੋਬਾਰ ਹੈ ਸ਼ਿਫਟਿੰਗ ਹੈ ਜੇ ਕਨਸਾਈਨਮੈਂਟ ਦੀ ਜਾਂ ਕਿਸੇ ਨੂੰ ਹੈਂਡਓਵਰ ਕਰਨ ਦਾ ਇਹ ਕੰਮ ਕਰਦੇ ਰਹੇ ਇਸ ਤੋਂ ਇਲਾਵਾ ਇਹਨਾਂ ਦਾ ਇੱਕ ਹੋਰ ਅਸੋਸੀਏਟ ਜਿਹੜਾ ਬਾਰਡਰ ਏਰੀਆ ਦਾ ਹੈ ਉਹ ਵੀ ਫਿਕਰ ਹੋਇਆ ਤੇ ਉਹਦੇ ਤੇ ਵੀ ਵਰਕ ਕਰ ਰਹੇ ਆ ਅਸੀਂ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਮਨਦੀਪ ਕੌਰ ਜਿਹੜੀ ਹੈ ਇਹਦੇ एनए डीप लिंक बनण ਤੋਂ ਬਾਅਦ ਇਹ ਛਾਟੇ ਤੇ ਆ ਕੇ ਕਿਰਾਏ ਤੇ ਮਨਮਿਤ ਦੇ ਘਰ ਹੀ ਰਹਿਣ ਲੱਗੀ। ਔਰ کافی ਇਹ ਲੋਕਾਂ ਨਾਲ ਸੰਪਰਕ ਕਰਕੇ ਔਰ ਸਪਲਾਈ ਦੇ ਵਿੱਚ ਪੂਰੀ ਤਰ੍ਹਾਂ ਨੈਟਵਰਕ ਨੂੰ ਆਪ ਚਲਾਉਂਦੀ ਰਹੀ ਆਪ ਸੁਪਰਵਾਈਜ਼ ਕਰਦੀ ਰਹੀ। ਜਿਹੜੀ ਇੱਕ ਹੋਰ ਇੰਪੋਰਟੈਂਟ ਗੱਲ ਇਹਦੇ ਸਾਹਮਣੇ ਆਈ ਹੈ ਕਿ ਪੁਲਿਸ ਯੂਨੀਫਾਰਮ ਨੂੰ ਵੀ ਇਮਪਰਸੋਨੇਟ ਕਰਦੀ ਰਹੀ ਐਜ਼ ਅ ਪੁਲਿਸ ਪਰਸਨਲ। ਇਹ ਯੂਨੀਫਾਰਮ ਪਾ ਕੇ ਕਿਤੇ ਜਾਣਾ ਆਉਣਾ ਤਾਂ ਕਿ ਸ਼ੱਕ ਨਾ ਪਵੇ ਔਰ ਪੁਲਿਸ ਨੂੰ ਕਿਤੇ ਚੱਕਮਾ ਦੇ ਸਕੇ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਅਸੋਸੀਏਟ ਰਹਿੰਦਾ ਹੈ ਉਹਦੇ ਤੇ ਵੀ ਅਸੀਂ ਕਾਫੀ ਡੀਪਲੀ ਕੰਮ ਕਰ ਰਹੇ ਹਾਂ ਉਹਦਾ ਅਸੀਂ ਨਾਮ ਨਹੀਂ ਡਿਸਕਲੋਜ਼ ਕਰ ਰਹੇ ਬਿਕੋਜ਼ ਸਾਰਾ ਆਪਰੇਸ਼ਨਲ ਅੱਗੇ ਉਹਦੇ ਤੇ ਫਰਦਰ ਚੱਲ ਰਹੀ ਹੈ ਔਰ ਮੈਨੂੰ ਕਾਫੀ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਰਿਕਵਰੀ ਆਉਣ ਵਾਲੇ ਦਿਨ ਸਾਨੂੰ ਹੋਏਗੀ ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ ਬੰਦੀਪ ਕੌਰ ਜਿਵੇਂ ਤੁਹਾਨੂੰ ਦੱਸਿਆ ਵਾਈਫ ਆਫ ਲੇਟ ਦਵਿੰਦਰ ਸਿੰਘ ਹੈ ਵਿਡੋ ਹੈਗੀ ਹੈ 27 ইয়ার্স ਦੀ এজ ਆ 27 ਸਾਲ 12ਵੀਂ ਪਾਸ ਹੈ ਸੈਲੂਨ ਤੇ ਕੰਮ ਕਰਦੀ ਹੈ ব্যাকਗਰਾਉਂਡ ਪਿਛਲਾ ਕੋਈ ਐਨਡੀਪੀਐਸ ਜਾਂ ਕੋਈ ਕ੍ਰਿਮੀਨਲ ਕੇਸ ਨਹੀਂ ਹੈ ਸਿਮਿਲਰਲੀ ਆਲਮ ਅਰੋੜਾ ਜਿਹੜਾ ਇਹ ਜਨਤਾ ਕਲਨੀ ਛਾਟੇ ਦਾ ਹੈ 23 ਸਾਲ ਦਾ ਔਰ ਕੰਮ ਨਹੀਂ ਕੋਈ ਕਰਦਾ ਵਿਹਲਾ ਬਿਲਕੁਲ ਇਹ ਪੁਰਾਣਾ ਕੇਸ ਵੀ ਕੋਈ ਨਹੀਂ ਮਨਮੀਤ ਗੋਲੂ ਹੈ 21 ਸਾਲ ਦਾ ਇਹ ਇੱਕ ਕਪੜੇ ਦੀ ਕਿਸੇ ਫੈਕਟਰੀ ਦੇ ਵਿੱਚ ਯੂਨਿਟ ਚ ਕੰਮ ਕਰਦਾ ਹੈ ਪਿਛਲਾ ਕੇਸ ਇਹਦੇ ਤੇ ਵੀ ਕੋਈ ਨਹੀਂ ਸੋ ਇਹਦੇ ਸਾਰੇ ਜਿਹੜੀ ਕਾਰਗੁਜ਼ਾਰੀ ਹੈ ਸਾਡੇ ਡੀਸੀਪੀ ਰਵਿੰਦਰਪਾਲ ਜੀ ਨਵਜੋਤ ਜੀ ਏਡੀਸੀਪੀ ਹਰਮਿੰਦਰ ਸਾਡੇ ਏਸੀਪੀ ਸਾਹਿਬ ਅਮੋਲਕਦੀਪ ਇਨਸਪੈਕਟਰ ਸਾਹਿਬ ਤੇ ਸਾਰੀ ਇਹਨਾਂ ਦੀ ਟੀਮ ਇਹਨਾਂ ਨੇ ਬੜਾ ਵਧੀਆ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਉਣ ਵਾਲੇ ਟਾਈਮ 'ਚ ਇਹਦੇ 'ਚ ਹੋਰ ਰਿਕਵਰੀਜ਼ ਤੇ ਰੈਸਟ ਦੀ ਉਮੀਦ ਹੈ ਫਿਰ ਮਨਦੀਪ ਬਰਸ ਨਹੀਂ ਕੀਤੀ ਇਕ ਬਿਲਕੁਲ ਕੀਤੀ ਗਈ ਹੈ ਜੀ ਉਹ ਫਿਰ ਥੋੜੀ ਜਿਹੀ ਉਹ ਪ੍ਰੋਬਲਮ ਸੀਗੀ ਜੀ ਹੈਲਥ ਦੀ ਕੱਲ ਦੀ ਤੇ ਉਸ ਕਰਕੇ ਸਰ ਇਹ ਵਰਦੀ ਪਾ ਕੇ ਮਤਲਬ ਕਿ ਕਿੱਦਾਂ ਦੀ ਨਹੀਂ ਵਰਦੀ ਪਰ ਇਹ ਨਾ ਇੰਡੀਕੇਸ਼ਨ ਸਾਨੂੰ ਆਈ ਹੈ ਉਹ ਹੁਣੇ ਜੇ ਰਿਕਵਰੀ ਕਰਨੀ ਹੈ ਬਿਕੋਜ਼ ਆਫ ਥੋੜੀ ਜਿਹੀ ਉਹਦੀ ਤਬੀਅਤ ਦੇ ਵਿੱਚ ਪ੍ਰੋਬਲਮ ਸੀਗੀ ਫੋਟੋਗ੍ਰਾਫਸ ਦੇ ਵਿੱਚ ਜਿਹੜੀ ਹੈ ਫੋਨ ਦੇ ਵਿੱਚ ਇਹਦੀ ਵਰਦੀ ਦੀਆਂ ਫੋਟੋਸ ਅਸੀਂ ਦੇਖੀਆਂ ਉੱਤੇ ਅਸੀਂ ਵਰਕ ਕਰ ਰਹੇ ਹਾਂ ਬੇਸਿਕਲੀ ਤਾਂ ਇਹ ਤੁਹਾਨੂੰ ਪਤਾ ਹੀ ਹੈ ਕਿ ਕ੍ਰਿਮੀਨਲਸ ਕੋਈ ਨਾ ਕੋਈ ਮੋਡਸ ਬ੍ਰੈਂਡੀ ਤੇ ਛਾਤਰ ਹੋ ਕੇ ਆਪਣੀ ਆਪ ਨੂੰ ਕਨਸੀਲ ਕਰਕੇ ਔਰ ਆਪਣਾ ਜਿਹੜਾ ਨਫੇਰੀਅਸ ਐਕਟੀਵਿਟੀਜ਼ ਨੇ ਜਾਂ ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦਿੰਦੇ ਰਹਿੰਦੇ ਸਰ ਕਿੰਨਾ ਕਿ ਸਾਫੀ ਹੈ ਬੋਰਡ ਜਿੰਨਾ ਕਿ ਸ਼ੱਕ ਘਾਟੀ ਕੀਤਾ ਜਾਂਦਾ ਪਹਿਲੇ ਕਿਉਂਕਿ ਬੱਚਿਆਂ ਦਾ ਕਾਰਡ ਦੇਖਣ ਨੂੰ ਮਿਲਿਆ ਸੀ ਇਹ ਪਹਿਲੀ ਵਾਰੀ ਜਿਹਨਾਂ ਦਾ ਸੀ ਸਰ ਗੱਲੀ ਵਰਦੀ ਪਾਉਣੀ ਕਿ ਕੋਈ ਸਟਾਰ ਵੀ ਲੱਗਾ ਹੋਊਗਾ ਉਹ ਉਹਦੇ 'ਚ ਹੈਗਾ ਸਟਾਰ ਲੱਗਿਆ ਜੀ ਤੇ ਉਹਦੇ ਤੇ ਕੰਮ ਕਰ ਰਹੇ ਆ ਅੱਪਾ ਦੇਖੋ ਪੁਲਿਸ ਵਾਸਤੇ ਹਮੇਸ਼ਾ ਹੀ ਚੈਲੰਜ ਹੁੰਦਾ ਜੀ ਕਿਉਂਕਿ ਇੱਕ ਤਰ੍ਹਾਂ ਦੀ ਅਕ੍ਰੋਸ ਬਾਰਡਰ ਪ੍ਰੌਕਸੀ ਵੋਰੀ ਚੱਲ ਰਹੀ ਹੈ ਕਿ ਉਧਰੋਂ ਬਾਰ-ਬਾਰ ਬਾਰ-ਬਾਰ ਡਰੋਨ ਰਾਹੀਂ ਇੰਨੀਆਂ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਤੇ ਉਹਦੇ ਚ ਚੈਲੰਜ ਪੁਲਿਸ ਵਾਸਤੇ ਰਹਿੰਦਾ ਪਰ ਮੈਨੂੰ ਬੜੇ ਫਕਰ ਨਾਲ ਇਹ ਗੱਲ ਕਹਿਣਾ ਕਿ ਪਰਮਾਤਮਾ ਦੀ ਮਿਹਰ ਨਾਲ ਸਾਡੀ ਟੀਮ ਬਹੁਤ ਵਧੀਆ ਹੈ ਔਰ ਸਾਰੇ ਬੜੇ ਮਿਹਨਤੀ ਆਫੀਸਰ ਨੇ ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ ਸਪੈਸ਼ਲੀ ਮੋਲਕਜੀਤ ਦੀ ਟੀਮ ਤੇ ਇਹਨਾਂ ਦੇ ਜਿਹੜੇ ਨਾਲ ਸਾਡੇ ਮੁਲਾਜ਼ਮ ਨੇ ਉਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਹੈ ਤੇ ਇੱਕ ਵੱਡੀ ਸਾਈਜ਼ੇਬਲ ਰਿਕਵਰੀ ਹੈ ਉਮਰ ਕਿੰਨੀ ਹੈ ਤੇ ਪੜ੍ਹਾਈ ਲਿਖਾਈ ਕਿੰਨੀ ਕਰ 27 ਸਾਲ ਮੈਂ ਤੁਹਾਨੂੰ ਦੱਸਿਆ 12ਵੀਂ ਪਾਸ ਹੈ ਜੀ ਤੇ ਤੁਸੀਂ ਰਿਕਵਰੀ ਕੀਤੀ ਹੈ ਪਿਛਲੇ ਸਮੇਂ ਦੇ ਵਿੱਚ ਆ ਇਸ ਛੜੇ ਏਰੀਆ ਤੋਂ ਹੋਈ ਹੈਗਾ ਕਿਸੇ ਨੇ ਇਸ ਤਰ੍ਹਾਂ ਦੇ ਜਾਂਚ ਚ ਆਇਆ ਕਿ ਡਰੋਨ ਇੱਥੋਂ ਤੱਕ ਪਹੁੰਚੋ ਕਿ ਲੈਂਡ ਬਾਰਡਰ ਤੋਂ ਹੀ ਜਾਂਦੇ ਆ ਇਹ ਲੈਂਡ ਬਾਰਡਰ ਤੋਂ ਹੀ ਜਾ ਰਹੇ ਨਹੀਂ ਨਹੀਂ ਜੀ ਇਹ ਉਸੋ ਹਾਲਾਂਕਿ ਆਖਿਰਿਆ ਟਾਕਸ ਕਿਵੇਂ ਆਈ ਐਡਾ ਵੱਡਾ ਕਿਵੇਂ ਮੈਂ ਤੁਹਾਨੂੰ ਦੱਸਿਆ ਨਾ ਜੀ ਇਹਦਾ ਜਦੋਂ ਇਹ ਵਿੱਡੋ ਬਣ ਹੋ ਗਈ ਉਸ ਤੋਂ ਬਾਅਦ ਇਹਦਾ ਕੋ ਰਿਲੇਸ਼ਨਸ਼ਿਪ ਚ ਆ ਗਈ ਕਿਸੇ ਬੰਦੇ ਨਾਲ ਉੱਤੇ ਅਸੀਂ ਕੰਮ ਕਰ ਰਹੇ ਹਾਂ ਉਹ ਬੋਲੇ ਸਾਬ ਉਹ ਜਿਹੜਾ ਨਾਮ ਤੋਂ ਦੋਸਤ ਹੈ ਜੀ ਹਾਂਜੀ ਉਹਨੇ ਇਹਦਾ ਸਾਰਾ ਸੰਪਰਕ ਬਾਹਰ ਕਰਵਾਇਆ ਕਿੰਨੇ ਦਿਨ ਕਿੰਨੇ ਚਿਰ ਪੀਸੀ ਸਰਵਰ ਤੋਂ ਚਾਰ ਕਿੰਨੇ ਤੋਂ ਪੰਜ ਮਹੀਨੇ ਤੋਂ ਕਹਿੰਦੇ ਅਸੀਂ ਕਾਫੀ ਐਕਟਿਵ ਨਹੀਂ ਉਹ ਮੁੰਡੇ ਜਿਹੜੇ ਦੋਨੇ ਨਾਲ ਲਾਏ ਆ ਸੀਆਈਏ ਦੇ ਮੌਲਕ ਹੋਣਾਂ ਦੀ ਟੀਮ ਦਾ ਜੀ ਸਾਰਾ ਅਗਰ ਗੋਲੂ ਨਾਮ ਦਾ ਵਰਕਾ ਦਾ ਕਿਹੜਾ ਹਾਂਜੀ ਜਿਸ ਨਾਮ ਲੈ ਕੇ ਗੋਲੂ ਉਹ ਤਾਂ ਕਿਉਂ ਲੱਗਿਆ ਗੋਲੂ ਦੇ ਘਰ ਮਨਮੀਤ ਗੋਲੂ ਜਿਹੜਾ ਹੈ ਉਹਦੇ ਘਰ ਰਹੀ ਰਹਿੰਦੀ ਸੀ ਮਨਦੀਪ ਕੌਰ ਔਰ ਇਹ ਗੋਲੂ ਤੇ ਆਲਮ ਜਿਹੜੇ ਦੋਨੋਂ ਇਹਦੇ ਵਾਸਤੇ ਕੰਮ ਕਰਦੇ ਸੀਗੇ ਸਾਰਾ ਕਨਸਾਈਨਮੈਂਟ ਇਧਰ ਉਧਰ ਕਰਨੀ ਕਲੈਕਟ ਕਰਨੀ ਲੁਕਾਉਣੀ ਅੱਗੇ ਡਿਲੀਵਰ ਕਰਨੀ ਉਹ ਸਾਰਾ ਕੰਮ ਇਹੀ ਕਰਦੇ ਸੀ ਜ਼ਰ ਹੋਰ ਵੀ ਇਹਨਾਂ ਦਾ ਕੋਈ ਲੇਡੀਜ਼ ਐਸੋਸੀਏਟ ਕਰ ਰਹੀ ਸੀ ਆਪਣੇ ਨਾਲ ਗੈਂਗ ਵਧਾਉਣ ਅਸਤੇ ਨਹੀਂ ਲੇਡੀ ਦਾ ਹੋਰ ਕੋਈ ਅਜੇ ਰੋਲ ਨਹੀਂ ਆਇਆ ਦੋ ਜਿਹੜੇ ਮੇਲ ਹੈਗੇ ਉਹਨਾਂ ਨੂੰ ਮੈਂ ਦੱਸਿਆ ਉਹਦੇ ਤੇ ਕੰਮ ਅਸੀਂ ਕਰਦੇ ਹਾਂ ਸੋ ਦਾਅਵਾ ਕੀਤਾ ਕਿ ਪੁਲਸ ਨੇ ਜਾਣਕਾਰੀ ਸਾਂਝੀ ਕਰਦਿਆਂ ਇਹ ਵੀ ਦੱਸਿਆ ਕਿ ਮਨਦੀਪ ਕੌਰ ਦੀ ਸਿਹਤ ਠੀਕ ਨਾ ਹੋਣ ਕਰਕੇ ਉਸ ਨੂੰ ਮੀਡੀਆ ਟਰਾਇਲ ਨਹੀਂ ਕੀਤਾ ਗਿਆ ਤੇ ਉਸ ਦੇ ਫੋਨ ਚੈੱਕ ਕਰਨ ਤੇ ਪਤਾ ਲੱਗਿਆ ਕਿ ਉਹ ਪੁਲਿਸ ਦੀ ਵਰਦੀ ਦਾ ਇਸਤੇਮਾਲ ਕਰਕੇ ਅਜਿਹਿਆਂ ਵਾਰਦਾਤਾਂ ਨੂੰ ਅੰਜਾਮ ਦਿੰਦੀ ਸੀ ਹਕੀਕਤ ਟੀਵੀ ਪੰਜਾਬੀ ਲਈ ਅਮਰੀਕਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ